ਜਿੱਦਾਂ ਸ਼ਹਿਰ ਵਾਲਾ ਸਾਸਾ ਘਰ ਹੈਗਾ ਨਾ ਮੱਛੀ ਮੰਡੀ ਵਾਲੀ ਸਾਈਡ ਤੇ, ਉੱਥੇ ਜਗ੍ਹਾ ਵੀ ਕਾਫੀ ਹੈ ਤੇ ਸ਼ੈੱਡ ਵੀ ਵਾਹਵਾ ਕਾਫੀ ਵੱਡਾ ਹੈ।
ਕਿੱਥੇ ਇਹ?
ਮੱਛੀ ਮੰਡੀ ਆਪਣੇ ਇਹ ਸਾਸਾ ਘਰ।
ਉਹਨੂੰ ਸੈਕਟਰੀ ਮਾਰਕੀਟ ਕਮੇਟੀ ਨੂੰ ਬੁਲਾਓ ਉਹਨਾਂ ਨੂੰ।
ਹਾਂਜੀ,
ਸੈਕਟਰੀ
ਜਿਹੜੀ
ਰਾਧਾ ਸਵਾਮੀ ਡੇਰਾ ਹੈ।
ਬਾਜ ਮਾਰੋ ਸਰਦਾਰ ਜੀ ਨੂੰ।
ਕੈਂਟ ਵਾਲੀ ਮੰਡੀ, ਕੈਂਟ ਵਾਲੀ ਮੰਡੀ 'ਚ ਨਹੀਂ।
ਕੁੰਡੇ ਰੋਡ ਤੇ ਹੀ ਪਏ
ਨਹੀਂ ਨਹੀਂ, ਫਿਰੋਜ਼ਪੁਰ ਸਿਟੀ ਹੈ।
ਕੁੰਡੇ ਵਾਲੇ ਰੋਡ ਤੇ ਪੈਂਦਾ, ਕੁੰਡੇ ਰੋਡ, ਕੁੰਡੇ ਰੋਡ ਤੇ।
ਕੁੰਡੇ ਰੋਡ ਯਾਰ ਸੈਕਟਰੀ ਮਾਰਕੀਟ ਕਮੇਟੀ ਨੂੰ ਆਪਣੇ ਕੈਲਾਸ਼ ਬਾਜ ਮਾਰ।
ਨਹੀਂ, ਮੱਛੀ ਮੰਡੀ ਸਰਕਾਰੀ ਹੈ ਕਿ ਪ੍ਰਾਈਵੇਟ ਹੈ? ਕੀ
ਨਹੀਂ ਨਹੀਂ, ਰਾਧਾ ਸਵਾਮੀ ਹੈ ਡੇਰਾ, ਸਾਸਾ ਘਰ ਹੈ ਸੁਸਾਇਟੀ।
ਸਤਸੰਗ ਕਰ ਰਹੇ, ਸੁਸਾਇਟੀ ਹੈ ਇੱਕ ਡੇਰਾ ਪੰਜਾਬ।
ਰਾਧਾ ਸਵਾਮੀ ਦੇ ਉੱਤੇ ਕਰਨਾ ਜਾਂ ਪ੍ਰਾਈਵੇਟ ਹੈ?
ਹਾਂਜੀ ਹਾਂਜੀ।
ਦੇਖ ਸਰਪੰਚ ਸਾਹਿਬ, ਐਵੇਂ ਪ੍ਰਾਈਵੇਟ ਵਾਲਿਆਂ ਦੀ ਨਾ ਦਸ ਸ਼ਰਤਾਂ ਹੁੰਦੀਆਂ ਨੇ, ਕਿਵੇਂ ਕਿੱਧਰ ਹੁੰਦੇ ਨੇ, ਆਪਾਂ ਕਿਸੇ ਨੂੰ ਨਾ ਕੰਪੈਲ ਨਹੀਂ ਕਰ ਸਕਦੇ। ਦੇਖ, ਆਪਾਂ ਬਿਲਕੁਲ ਨਾ ਡਾਇਰੈਕਟ ਗੱਲ ਕਰਦੇ ਹਾਂ। ਸਰਕਾਰ ਦਾ ਸਾਡੇ ਦਾ ਅਸੀਂ ਆਪਾਂ ਦਾਣਾ ਮੰਡੀ ਚੁਣੀ ਹੋਈ ਹੈ, ਕੈਂਟ ਵਾਲੀ ਚੁਣੀ ਹੋਈ ਹੈ। ਦਸ ਗੁਣਾ ਉੱਥੋਂ ਰਾਧਾ ਸਵਾਮੀ ਦਾ ਤੁਹਾਨੂੰ ਲੱਗਦਾ ਉਹ ਵੀ ਨੇੜੇ ਹੈ ਜਾਂ ਉੱਥੇ ਵਧੀਆ ਥਾਂ ਬਣੀ ਹੋਈ ਹੈ, ਕੋਈ ਇਸ਼ੂ ਨਹੀਂ ਹੈਗਾ, ਉੱਥੇ ਉਨੀ ਹੈ। ਹੁਣ ਕੀ ਹੋਣਾ ਵੀ ਸਮਾਂ ਐਵੇਂ ਦਾ ਵੀ ਸਰਕਾਰੀ ਜਿਹੜੀ ਥਾਵਾਂ ਨੇ ਉਹ ਤਾਂ ਸਾਡੀਆਂ ਨੇ, ਉੱਥੇ ਅਸੀਂ ਚਾਹੇ ਰਾਤ ਨੂੰ ਜੋ ਮਰਜ਼ੀ ਕਰ ਲਈਏ। ਰਾਧਾ ਸਵਾਮੀ ਵਾਲੇ ਦੇ ਵਿੱਚ ਕੀ ਹੈ, ਠੀਕ ਹੈ ਡੇਰਾ ਹੈ, ਪਰ ਸਾਨੂੰ ਪ੍ਰਾਈਵੇਟ ਇਹਨਾਂ ਦੇ ਹੱਥ ਵੀ ਨਹੀਂ। ਇਹਨਾਂ ਨੂੰ ਕਾਲ ਕਰਾਂਗੇ, ਅਗਲੇ ਕਹਿਣਗੇ ਜੀ ਅਸੀਂ ਬਾਬਾ ਜੀ ਤੋਂ ਉੱਥੇ ਪੁੱਛਣਾ, ਉੱਤੇ ਬਾਬਾ ਜੀ ਤੋਂ ਪੁੱਛਣਗੇ, ਸਵੇਰ ਤੱਕ ਕੁਝ ਹੁੰਦਾ ਸਾਨੂੰ ਨਹੀਂ ਪਤਾ ਹੈ। ਆਪਾਂ ਸਰਕਾਰੀ ਤੇ ਜਾਣਾ ਹੈ। ਅੱਜ ਇੱਕ ਵਾਰ ਰਾਤ ਨੂੰ ਸਰਕਾਰੀ ਤੇ ਹੋ ਜੇ ਤੁਹਾਨੂੰ ਚੰਗਾ ਨਹੀਂ ਲੱਗਿਆ, ਹੁਣ ਤਾਂ ਅੱਜ ਰਾਤ ਦੀ ਪ੍ਰੋਬਲਮ ਹੈ, ਜੇ ਤੁਹਾਨੂੰ ਚੰਗਾ ਨਹੀਂ ਲੱਗਿਆ ਅਸੀਂ ਜਿਵੇਂ ਮਰਜ਼ੀ ਕਰਕੇ ਜਿੱਥੇ ਤੁਸੀਂ ਕਹੋਗੇ ਤੁਹਾਡੀ ਮਨ ਚਾਹੀ ਤਾਂ ਉੱਥੇ ਕਰ ਦਾਂਗੇ। ਅੱਜ ਦਾ ਮੌਕਾ ਸੰਭਾਲ
ਅੱਜ ਰਾਤ
ਉੱਤੇ ਵੀ ਜਾਣਾ ਹੈ ਸਰ, ਉੱਤੇ ਗਰਾਊਂਡ ਦਾ ਨਹੀਂ, ਗਰਾਊਂਡ ਦਾ ਸਿਸਟਮ ਨਹੀਂ ਹੋਣਾ ਜੀ ਬਹੁਤ,
ਬ੍ਰਦਰ, ਸਾਡੇ ਬੱਚੇ ਆਏਂ ਦੱਸੋ, ਸਾਡੇ ਸਾਨੂੰ ਘੱਟ ਹੈ ਉਹਨਾਂ ਨਾਲ?
ਹਾਂ, ਉਹੀ ਗੱਲ ਹੈ।
ਸਾਨੂੰ ਅੱਜ ਅਸੀਂ ਸਾਰੇ ਇੱਥੇ ਖੜੇ ਹਾਂ, ਬੱਚਿਆਂ ਲਈ ਖੜੇ ਹਾਂ।
ਹਾਂ, ਥਾਂ ਬਣੀ ਉਹੀ ਗੱਲ ਹੈ।
ਕੁਛ ਨਹੀਂ ਹੁੰਦਾ, ਇੱਕ ਦੋ ਦਿਨਾਂ 'ਚ ਕੋਈ ਫਰਕ ਨਹੀਂ
ਜਦੋਂ ਤੁਹਾਨੂੰ ਕਹਿਤਾ ਆ ਫੂਡ
ਕਿਉਂਕਿ
ਪੈਣਾ।
ਸਪਲਾਈ,
ਉੱਥੇ ਓਪਨ ਚ ਹੋਣਾ ਹੈ ਉਹ।
ਦੋ ਚਾਰ ਦਿਨ ਹੀ ਹੈਗੇ ਨੇ, ਪੰਜ ਦਿਨ ਤੋਂ ਵਿੱਚ ਬਣ ਹੀ ਜਾਣਾ।
ਮੇਰੀ ਮੇਰੀ ਕੀ ਨਾਮ ਹੈ ਤੇਰਾ? ਜਸਪਾਲ। ਇੱਥੇ ਹੀ ਸਾਰੇ ਮੈਂ ਫੂਡ ਸਪਲਾਈ ਨੂੰ ਵੀ ਬੁਲਾ ਲਿਆ, ਮੈਂ ਇੱਥੇ ਹੀ ਆਪਣੇ ਸੈਕਟਰੀ ਮਾਰਕੀਟ ਨੂੰ ਬੁਲਾ ਲਿਆ, ਸਾਰਾ ਕੁਝ ਉੱਥੇ ਹੋ ਜਾਊਗਾ। ਅੱਜ ਰਾਤ ਇੱਕ ਵਾਰ ਸਾਰ ਲਈਏ। ਜੇ ਤੁਹਾਨੂੰ ਲੱਗਦਾ ਵੀ ਅੱਜ ਰਾਤ ਸਰ ਸਾਨੂੰ ਜੀ ਆਹ ਸ਼ਿਕਾਇਤ ਆ ਗਈ ਹੈ, ਜਿੱਥੇ ਕਹੋਗੇ ਗੱਲ ਕਰ ਦਾਂਗੇ। ਸਾਨੂੰ ਸਿਰਫ ਇਹ ਹੈ ਵੀ ਇੱਕ ਵਾਰ ਆਪਾਂ ਜਿੱਥੇ ਸਰਕਾਰੀ ਥਾਂ ਹੈ ਸਵੇਰੇ ਗੱਲ ਕਰ ਲੈਂਦੇ, ਅਸੀਂ ਸੌ ਬੰਦੇ ਨੂੰ ਮਨਾ ਲੈਂਦੇ। ਰਾਤ ਨੂੰ ਪ੍ਰਾਈਵੇਟ ਬੰਦੇ ਨੂੰ ਅਸੀਂ ਕਿਵੇਂ ਧੱਕਾ ਦੇ ਦਈਏ? ਅਗਲਾ ਸੌ ਚੀਜ਼ ਉੱਨੀ ਕੀ ਕਰੂਗਾ, ਕਰ ਵੀ ਲਵਾਂਗੇ, ਅਗਲਾ ਨੱਕ ਬੁੱਲ ਮਾਰੂਗਾ। ਜਦੋਂ ਆਪਣੇ ਕੋਲੇ ਆਪਣੀ ਥਾਂ ਹੈ, ਕੀ ਇਸ਼ੂ ਹੈ?
ਸਰ ਮੈਂ ਸੌਰੀ ਟੂ ਸੇ ਸਰ, ਮੈਂ ਜਦੋਂ ਜੰਗ ਦੇ ਦੌਰਾਨ ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸੀ ਮੈਨੂੰ ਪਹਿਲਾਂ, ਕਹਿੰਦੇ ਸਾਡੇ ਘਰੋਂ ਸੰਗਰੂਰ ਗੱਲ, ਸੰਗਰੂਰ ਵਾਲੇ ਕਹਿੰਦੇ ਸੀ ਕਿ ਫਿਰ ਅਸੀਂ ਕਰਾਂਗੇ ਡੇਰੇ।
ਮੈਂ ਕੀ ਕਿਹਾ ਤੁਹਾਨੂੰ? ਮੈਂ ਸਾਨੂੰ ਤਾਂ ਪਤਾ ਹੈ। ਹੋਰ ਸੁਣ ਲਓ, ਚਲੋ ਅਸੀਂ ਰਾਧਾ ਸਵਾਮੀ ਜੀ ਦੀ ਗੱਲ ਨਹੀਂ ਕਰ ਰਹੇ, ਮੈਂ ਕੋਈ ਡੇਰਾ ਕਹਿ ਲੈਣਾ।
ਹਾਂਜੀ ਹਾਂਜੀ
ਜਿਹੜੇ ਡੇਰੇ ਹੁੰਦੇ ਨੇ ਨਾ, ਉਹ ਉੱਥੇ ਮੈਨੇਜਰ ਬੈਠਦੇ ਨੇ, ਕੋਈ ਵੀ ਡੇਰਾ, ਸਾਰੇ ਸਾਰੇ ਮਤਲਬ ਸਤਿਕਾਰਯੋਗ ਨੇ, ਕੋਈ ਵੀ ਡੇਰਾ।
ਹਾਂਜੀ,
ਅਸੀਂ ਗੱਲ ਕਰਦੇ ਹਾਂ, ਅਗਲੇ ਉੱਤੋਂ ਪੁੱਛਦੇ ਨੇ, ਉੱਤੋਂ ਫਿਰ ਅਗਲੇ ਚਾਹੁੰਦੇ ਨੇ ਸਰਕਾਰ ਉਹਨਾਂ ਨਾਲ ਗੱਲ ਕਰੇ ਵੀ ਜੀ ਅਸੀਂ ਜੇ ਕੁਝ ਕਰਨ ਲੱਗੇ ਹਾਂ ਪਬਲਿਕ ਲਈ ਤਾਂ ਸਰਕਾਰ ਸਾਨੂੰ ਉਹ ਕਰੇ। ਹੁਣ ਆਪਣੇ ਕੋਲ ਸਮਾਂ ਨਹੀਂ ਹੈਗਾ, ਹੁਣ ਆਪਣੇ ਕੋਲ ਸਮਾਂ ਸੰਭਵ। ਹੁਣ ਆਪਾਂ ਆਪਣੀ ਜਿਹੜੀ ਸਰਕਾਰੀ ਥਾਂ ਅਸੀਂ ਰੱਖੀ ਹੋਈ ਹੈ, ਸਾਰੀ ਤਿਆਰੀ, ਸਾਰੇ ਗੱਦੇ ਉੱਤੇ ਨੇ, ਐਸਡੀਐਮ ਸਾਹਿਬ ਆਪਣੇ, ਤਹਿਸੀਲਦਾਰ, ਫੂਡ ਸਪਲਾਈ ਸਾਰੇ ਲਾਏ ਹੋਏ ਨੇ ਮੰਡੀ ਬੋਰਡ ਵੀ ਨੇ ਤਿਆਰੀ। ਅੱਜ ਦਾ ਹੈ, ਜਿੰਨੇ ਪਰਿਵਾਰ ਜਾਂਦੇ ਨੇ, ਖਾਣ ਪੀਣ ਦਾ ਬੱਚੇ ਜ਼ਿਆਦੇ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਸਾਰਾ ਆਪਾਂ ਦਿੱਤਾ ਹੋਇਆ।
ਜੀ ਜੀ ਹਾਂਜੀ। ਜੀ। ਕੋਈ ਬੇਫਿਕਰ ਹੋ ਬੇਫਿਕਰ।
ਡੀਐਫਐਸਸੀ ਨੂੰ ਹੁਕਮ ਹੈ, ਡੀਸੀ ਮੈਡਮ ਵੱਲੋਂ, ਉੱਤੋਂ ਵੀ ਸਰਕਾਰ ਵੱਲੋਂ ਵੀ।
ਹਾਂਜੀ ਹਾਂਜੀ। ਸਰ ਪਤਾ ਜੀ।
ਰਾਤੋਂ ਰਾਤ ਮੈਨੂੰ ਸਾਰਾ ਸਮਾਨ ਉੱਥੇ ਚਾਹੀਦਾ ਜਿੱਥੇ ਆਪਣੇ ਉਹ, ਠੀਕ ਹੈ?
ਹੋ ਜਾਏਗਾ ਸਰ, ਹੋ ਜਾਏਗਾ।
ਲੱਗੋ ਤੁਸੀਂ, ਇੱਥੇ ਨਾ ਖੜੋ, ਚਾਹੇ ਆਪਦਾ ਫੋਨ ਕਰਕੇ ਥੱਲੋਂ ਹੋਰ ਨੂੰ ਕਰ ਲਓ, ਕੰਟਰੈਕਟਰ ਨੂੰ ਕਹਿ ਕੇ ਆਪਦਾ ਸਾਰਾ ਸਮਾਨ ਲਵਾ ਲਓ।
ਕਿੱਥੇ ਸਰ ਭੇਜਣਾ ਦੱਸੋ ਜੀ।
ਆਪਾਂ ਸਕੂਲ ਕਰ ਰਹੇ ਹਾਂ, ਕਿੱਥੇ ਕਰ ਰਹੇ ਹਾਂ ਸੈਂਟਰ, ਕਿੱਥੇ ਬਣਾ ਮੰਡੀ ਮੰਡੀ ਦਾਣਾ ਮੰਡੀ,
ਦਾਣਾ ਮੰਡੀ ਕਰ ਮਾਰਕੀਟ ਕਮੇਟੀ ਦਾਣਾ ਮੰਡੀ, ਉਹ ਸੇਫ ਰਹੇਗਾ ਉੱਥੇ,
ਸਰ ਇੱਥੇ ਸਰ
ਦਾਣਾ ਮੰਡੀ
ਪੰਜ ਛੇ ਦਿਨ ਨਿਕਲ ਸਕਦੇ ਆ।
ਦਾਣਾ ਮੰਡੀ ਸ਼ਹਿਰ ਵਾਲੀ ਜੀ?
ਕੈਂਟ ਕੈਂਟ ਕੈਂਟ
ਕੈਂਟ ਵਾਲੀ। ਕੈਂਟ ਵਾਲੀ,
ਕੈਂਟ ਵਾਲੀ, ਕੈਂਟ ਵਾਲੀ, ਕੈਂਟ ਵਾਲੀ।
ਵਾਲੀ, ਹਾਂ ਕਰਾਓ ਉੱਥੇ, ਮਾਰੋ ਫੋਨ, ਉੱਥੇ ਰਾਸ਼ਨ ਸਾਰਾ ਚਾਹੀਦਾ।
ਠੀਕ ਹੈ, ਕਰ ਦੇਣਾ ਕਰਾ। ਠੀਕ।
ਫੈਮਿਲੀਜ਼ ਪਹੁੰਚਣ ਤੋਂ ਪਹਿਲਾਂ ਸਮਾਨ ਚਾਹੀਦਾ ਉੱਥੇ।
ਮੰਡੀ ਚੋਂ ਕੌਣ ਹੈ? ਡੀਐਮਓ ਕੋਲ ਦਾ ਹੈ ਕੋਈ?
ਮਾਰਕੀਟ ਕਮੇਟੀ ਵਾਲੇ ਆਓ ਜੀ।
ਸੈਕਟਰੀ ਮਾਰਕੀਟ ਕਮੇਟੀ ਕਿੱਥੇ ਹੈ? ਹਾਂਜੀ, ਪਾਣੀ ਦਾ ਪ੍ਰਬੰਧ ਕੀ ਹੈ ਤੁਹਾਡਾ?
ਸਰ ਉੱਥੇ ਟੈਂਕਰ ਲਾ ਦਿੰਦੇ ਜੀ ਆਪਾਂ ਦੋ ਲਾ ਦਿੰਦੇ।
ਕਿੱਥੇ ਟੈਂਕਰ? ਦੋ ਦੋ ਟੈਂਕਰ ਨਾਲ ਉੱਥੇ ਐਵੇਂ ਨਹੀਂ ਵੀ ਟੈਂਕਰ ਤੋਂ ਬੰਦੇ ਚੁੱਭੀ ਲਾ ਲਾ ਕਰ ਰਹੇ ਨੇ, ਟੈਂਕਰ ਨਾਲ ਜਿਹੜਾ ਤੁਹਾਡਾ ਆਪਣੇ ਹੁੰਦਾ ਹੈ ਪਾਣੀ ਦੀ ਭਰਨ ਵਾਲੀ ਨਾਲ ਗਲਾਸ, ਠੀਕ ਹੈ?
ਬੀਡੀਪੀਓ ਨੂੰ ਕਰੋ।
ਮੈਨੂੰ ਉੱਥੇ ਅੱਧੇ ਘੰਟੇ ਤੁਹਾਡੇ ਦੋ ਟੈਂਕਰ ਚਾਹੀਦੇ ਨੇ, ਇੱਕ ਸੇਵਾਦਾਰ ਰੈਗੂਲਰ। ਪਾਣੀ ਦਾ ਕਿਉਂ ਆ, ਕੋਈ ਬੱਚਾ ਬਿਮਾਰ ਠਮਾਰ ਹੁੰਦਾ, ਕੋਈ ਪਰਿਵਾਰ ਬਿਮਾਰ ਠਮਾਰ ਹੁੰਦਾ, ਉਹ ਪਾਣੀ ਦਾ ਗਲਾਸ ਧੋ ਧੋ ਨਾਲ ਨਾਲ, ਇਹ ਸੇਵਾ ਦਾ ਸਮਾਂ ਹੁੰਦਾ, ਠੀਕ ਹੈ? ਇੱਥੇ ਨਹੀਂ ਆਪਾਂ ਕੋਈ ਕੁਤਾਹੀ ਵਰਤਣੀ। ਮੈਨੂੰ ਦੋ ਟੈਂਕਰ ਚਾਹੀਦੇ ਨੇ, ਨਾਲ ਤੁਹਾਡੇ ਸੇਵਾਦਾਰ, ਸਾਫ ਸਫਾਈ ਕਰਕੇ ਪਾਣੀ ਦੀ ਨਿਰਵਿਘਨ ਸਪਲਾਈ ਕਰਨੀ, ਠੀਕ ਹੈ? ਲਾ ਦਿਓ, ਚਾਰ ਲਾ ਦਿਓ, ਦੋ ਆਉਣ, ਦੋ ਜਾਣ।
ਭਰਤੀ ਗਰਾਊਂਡ ਦੇ ਵਿੱਚ ਉੱਥੋਂ ਲੈ ਜਾਈਏ ਟੈਂਕਰ ਦੋ।
ਲੈ ਲੈ ਲੈ
ਹਾਂ ਹਾਂ ਹੋ ਗਈ, ਅੱਜ ਖਤਮ ਹੋ ਗਈ, ਪੱਚੀ ਅੱਜ। ਭਰਤੀ ਗਰਾਊਂਡ ਤੋਂ ਸਿੱਧੇ ਤੁਸੀਂ ਟੈਂਟ ਲਵਾਓ ਜੀ ਇਮੀਡੀਏਟਲੀ।
ਸਮਾਨ ਪਹੁੰਚਾ ਦਿਓ ਆਪਦਾ ਉੱਥੇ ਬੀਡੀਪੀਓ ਆਫਿਸ।